ਫੜ ਆਇਆ ਆਪਾਂ ਜਾਇਲ ਫਾਇਦਾ ਠਾ ਦੇ ਲੋਕਾਂ ਦਾ ਡਾਇਆ ਖਾਤ ਮਹਿੰਗੀ ਦੇ ਰਹੇ ਆ ਔਰ ੱੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ ਅੱਜ ਮੈਂ ਐਗਰੀਕਲਚਰ ਅਫਸਰ ਨਾਲ ਲੈ ਕੇ ਆਇਆ ਤਹਿਸੀਲਦਾਰ ਨਾਲ ਲੈ ਕੇ ਆ ਸੱਜੀ ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋਏ ਮੈਂ ਤੁਹਾਨੂੰ ਅੱਜ ਅਪਝੋੜਨਾ ਆਇਆ ਹਾਂ ਜੀ ਹਾਂ ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਨੂੰ ਡਾਇਆ ਦੀ ਉਹਦੀ ਡੇਟ ਤੋਂ ਵੱਧ ਦਿੱਤੀ ਆ ਤੇ ਤੁਹਾਡੇ ਖਿਲਾਫ ਸਰਕਾਰ ਉਹ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਤ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਬਾਤ ਹੈ ਤੁਹਾਡੀਆਂ ਦੁਕਾਨਾਂ ਸੀਲ ਕਰ ਚਿੱਟਾ ਲਊ ਹੋ ਗਿਆ ਉਹਨਾਂ ਦਾ ਪੁੱਜਾ ਲਊ ਦੀਗਾ ਅਬ ਇਹ ਹੜ ਪੀੜਤਾਂ ਦੇ ਨਾਲ ਜਿਹੜਾ ਐਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀ ਦੇ ਚੀਜ਼ਾਂ ਆ ਜਾਣੀਆਂ ਕੋਈ ਕਿਸਾਨਾਂ ਨੇ ਐਦਾ ਕਰਿਓ ਅੰਨ ਦਾਤਾ ਨੇ ਐਦਾ ਕਰਿਓ ਅੰਨ ਦਾਤਾ ਇਹੋਲੇ ਦੁਖੀ ਆ ਤੁਸੀਂ ਇਹ ਅੰਨ ਦਾਤਾ ਤੂੰ ਖਾਦਾ ਮਹਿੰਗੀਆਂ ਦੇ ਦਿਓ ਇਹ ਤੇ ਆਪਣੇ ਆਪ ਬੜੋ ਵੱਡੀ ਸ਼ਰਮ ਵਾਲੀ ਗੱਲ ਆ ਸਤਿਗੁਰ ਦੀ ਸਤਿਗੁਰ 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 ਕੀ ਹਾਲ ਆ ਜੀ ਠੀਕ ਠਾਕ ਜੀ ਮਾ ਪੁੱਤੋ ਠੀਕੋ ਬੇਨਤੀ ਕਰਦਾ ਆ ਜੀ ਖਾਦ ਦੀਆਂ ਸ਼ਿਕਾਇਤਾਂ ਜੀ ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆ ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਕਹਿੰਦੇ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅੱਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇ ਦੇ ਕੋਈ ਕਹਿੰਦਾ ਜੀ 2000 ਦੀ ਬੋਰੀ ਸਾਦੀ ਨਹੀ ਨਹੀਂ ਸਰ ਇਸ ਤਰ੍ਹਾਂ ਨਹੀਂ ਕਿਉਂ ਗੱਲ ਕਰਦਾ लास्ट ਵਾਰਿੰਗ ਜੇ ਆਪ ਦੇਣਾ ਹੈ ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ ਹਾਂਜੀ ਹਾਂਜੀ ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦਿਆਂ ਕੰਪਨੀਆਂ ਬਿਲਕੁਲ ਕਿਸਾਨ ਨੂੰ ਨਹੀਂ ਦੇ ਤੁਸੀਂ ਲੋ ਨਾ ਲੋ ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜ਼ਬਰਦਸਤੀ ਉਹਨਾਂ ਨੇ ਦੂਜਾ ਮਾਲ ਦਿੱਤਾ ਸਭ ਤਾਂ ਵੀ ਕਾਰਵਾਈ ਕਰਦੇ ਠੀਕ ਹੈ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸੇ ਦੇ ਖਿਲਾਫ ਕਾਰਵਾਈ ਕਰ ਠੀਕ ਹੈ ਨਾ ਹਾਂ ਬੱਸ ਮੈਂ ਤੁਹਾਨੂੰ ਬੇਨਤੀ ਕਰਾਂ ਮੁਰਕੇ ਸਾਨੂੰ ਮਜਬੂਰ ਨਾ ਕਰ ਇਹਨਾਂ ਕੋ ਦਵਾਈਆਂ ਵੀ ਤੇ ਖਾਦਾਂ ਹਾਂ ਇਹਨਾਂ ਦਾ ਸਰ ਕੋਈ ਨਾ ਕੋਈ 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 ਨਾ ਇਹਨਾਂ ਨੂੰ ਕਿਹਾ ਪਾ ਵਾਰਨ ਦੀ ਦਿੱਤੀ ਹੈ ਬਿਲਕੁਲ ਸਰ ਹਰ ਸੀਜ਼ਨ ਤੋਂ ਸਾਰੇ ਇਹਨਾਂ ਨੂੰ ਕਹੀਦਾ ਤੁਸੀਂ ਗਲਤ ਕੰਮ ਨਹੀਂ ਕਰਨਾ ਜੇ ਗਲਤ ਕਰੋ ਤਾਂ ਅਸੀਂ ਸਾਰੇ ਇਹਨਾਂ ਦੇ ਸੈਂਪਲ ਹੀ ਭਰੀਦੇ ਰੂਟੀਨ ਤੇ ਜੋ ਸਾਡਾ ਸੀਡਲ ਖਾਦ ਦਾ ਦਵਾਈਆਂ ਦਾ ਸਾਰਾ ਕੁਝ ਕਰੀਦਾ ਹਾਂ ਸੈਂਪਲ ਫੇਲ ਹੀ ਹੁੰਦੇ ਇਹਨਾਂ ਦਾ ਗਾਂ ਫੇਰ ਰੀ ਟੈਸਟਿੰਗ ਸਰ ਕੀ ਕਰ ਪਾਸਟ ਵਾਲਦੇ ਨਹੀਂ ਨਹੀਂ ਪਾਸ ਕਿੱਦਾਂ ਕਰ ਬੰਦ ਮੈਨੂੰ ਦੱਸੋ ਜੇ ਫੇਲ ਹੋ ਜਾਂਦੇ ਠੀਕ ਹੈ ਸਰ ਹਾਂ ਇਹਦਾ ਲੋਕ ਲਾਉਂਦਾ ਨਾ ਤੱਕ ਨਾ ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਦੇ ਹੜ ਆਏ ਆ ਤੇ ਲੋਕ ਵੇਖੋ ਕਿੱਦਾਂ ਇਧਰ ਖਾਧਾ ਮਹਿੰਗੀਆਂ ਤੇ ਹੀ ਜਾਂਦੇ ਆ ਇਹਨਾਂ ਦਾ ਨਾ ਇਹਨਾਂ ਦਾ ਸਦਾ ਰਿਕਾਰਡ ਨੂੰ ਕੋਟਲਾ ਆਪਾਂ ਕਿਸੇ ਨੂੰ ਨਹੀਂ ਬਖਸ਼ਦੇ ਨਹੀਂ ਸਰ ਆਪਾਂ ਹਾਂ ਹਾਂ ਸਾਡੇ ਕਿਸਾਨ ਨੂੰ ਯਾਰ ਹੜ ਆਇਆ ਇਹ ਆਪਣੇ ਬੰਦੇ ਲਈ ਕੀ ਖਾ ਦੇ ਸਰ ਸਰ ਕੀ ਨਾਂ ਦੀ ਕੀ ਨਾਂ ਤੁਹਾਡਾ ਮੇਰਾ ਨਾਮ ਸ਼ੁਭ ਸ਼ੁਭ ਜੀ ਨਾਂ ਫਕੀਰ ਸਿੰਘ ਫਕੀਰ ਸਿੰਘ ਦੀ ਦੁਕਾਨ ਦੇ ਮਾਲਕ ਸ਼ੁਭ ਜੀ ਗੱਲ ਇਹ ਦੇ ਕੇ ਸਾਡੇ ਕੋ ਆਈਆਂ ਜਿਹਾ ਸ਼ਿਕਾਇਤਾਂ ਮੈਂ ਤਾਂ ਆਪ ਆਇਆ ਦਿੱਤੇ ਫੜ ਆਇਆ ਆਪਾਂ ਨਜਾਇਜ਼ ਫਾਇਦਾ ਠਾ ਦੇ ਲੋਕਾਂ ਦਾ ਦਾਇਆ ਖਾਦ ਮਹਿੰਗੀ ਦੇ ਰਹੇ ਆ ਔਰ ੱ ੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਦੇ ਅੱਜ ਮੈਂ ਐਗਰੀਕਲਚਰ ਅਫਸਰ ਨਾਲ ਲੈ ਕੇ ਆਇਆ ਤਹਿਸੀਲਦਾਰ ਨਾਲ ਲੈ ਕੇ ਆਇਆ ਸਾਡੀ ਜੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜੇਗੀ ਮੈਂ ਤੁਹਾਨੂੰ ਅੱਜ ਹੱਥ ਜੋੜ ਕੇ ਆਇਆ ਜੀ ਮੈਂ ਕਹਿੰਦੀ ਹਾਂ ਹਾਂ ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੇ ਪੁਲਿਸ ਜੀ ਨੇ ਕੰਫੋਲ ਪਾਇਆ ਸੀ ਹਾਂ ਤੁਸੀਂ ਮੈਂ ਤੁਹਾਡੇ ਕੋਲ ਹੀ ਹੱਥ ਜੋੜ ਕੇ ਕਹਿੰਦਾ ਕਿ ਜੇ ਕਿਸਾਨ ਦੇ ਅੱਗੇ ਬੜੀ ਬੁਰੀ ਹਾਲਤ ਹੈ ਅੱਪਾ ਜੀ ਕਿਸਾਨ ਵਿਚਾਰਦਾ ਜੱਟਰ ਤੇ ਹੜਾ ਦਾ ਪੀੜ ਤੱਕ ਹੋ ਗਿਆ ਅੱਪਾ ਮਗਰ ਉਹਨਾਂ ਨੂੰ ਖਾਦਾ ਵੀ ਮਹਿੰਗਿਆ ਦੇ ਦੇ ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਦੇ ਦੋ-ਦੋ ਹਜ਼ਾਰ ਦੀ ਬੋਦੀ ਆ ਕਿੱਡੀ ਨਹੀਂ ਸਰ ਬਾਅਦ ਸੱਚੀ ਹੁਣ ਇੱਕ ਮੈਂ ਤੁਹਾਨੂੰ ਕਾਲ ਕਰੂੰਗਾ ਸੱਚੀ ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕੋਈ ਕਿਸਾਨ ਨੇ ਕਾਲ ਕੀਤੀ ਲੌਂਗ ਕਰ ਦਿਓ ਉਸਦੇ 2 ਮਿੰਟ ਤੱਕ ਹਾਂ ਤੁਹਾਨੂੰ ਪਤਾ ਹੜਾ ਆ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀ ਦਾ ਸਬਾਨ ਦਿੱਤਾ ਜਾਂਦਾ। ਸਾਡੀ ਦੂਜਾ ਸਬਾਨ ਦੀ ਜੇ ਵੇਚਨ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਹਨੂੰ ਡਾਇਆ ਦੀ ਪੂਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰਕਾਰ ਉਹ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਅਦ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ। ਬਾਤ ਤੇ ਹੀ ਤੁਹਾਡੀਆਂ ਦੁਕਾਨਾਂ ਸੀਲ ਕਰਾਂ। ਬਸ ਇਹ ਗੱਲ ਦਾ ਖਿਆਲ ਰੱਖਿਓ। ਸਾਡੀ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਆ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਛਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਜੀ ਨਾਲ ਮੈਂ ਦੁਕਾਨਦਾਰਾਂ ਨੂੰ ਬੇਇਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ੱੱਕੇ ਦਾ ਕਿਸਾਨਾਂ ਨੂੰ ਦਿੱਤਾ ਤੇ ਸਾਦ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਤਸੀਲਦਾ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹਰ ਪੀੜ ਤੇ ਬਹੁਤ ਮਜਬੂਰੀ ਓਦੀ ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਠਾਵੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹਾਥੀ ਜੋੜੇ ਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 1850 ਦੀ ਮਿਲਦੀ ਹੈ ਤੇ ਮੈਂ ਉਸ ਦਿਨ ਉਹਦੇ ਖਿਲਾਫ ਕਾਰਵਾਈ ਕਰ ਸਾਦੇ ਬੜੇ ਬੰਦੇ ਮੈਂ ਕੀ ਸ਼ਬਦਾਂ ਨਾਲ ਹੀ ਉਹ ਚਿੱਟਾ ਲਊ ਹੋ ਗਿਆ ਇਹਨਾਂ ਦਾ ਪੁੱਜਾ ਲਊ ਦੀਗਾ ਅਰਾ ਹਰ ਪੀੜਤਾਂ ਦੇ ਨਾਲ ਜਿਹੜਾ ਐਂਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀਏ ਚੀਜ਼ਾਂ ਆ ਜਾਣਗੀਆਂ ਕੋਈ ਕਿਸਾਨਾਂ ਨੇ ਐਂਦਾ ਕਰਦੇ ਹੋ ਅੰਨ ਦਾਤੇ ਨੇ ਐਂਦਾ ਕਰਦੇ ਹੋ ਅੰਨ ਦਾਤਾ ਇਹੋਲੇ ਦੁਖੀ ਆ ਤੁਸੀਂ ਇਹਦਾ ਅੰਨ ਦਾਤੇ ਨੂੰ ਖਾਦਾ ਮਹਿੰਗਿਆ ਦੇਦੇ ਹੋ ਇਹ ਤੇ ਆਪਣੇ ਆਪ ਬੜੋ ਵੱਡੀ ਸ਼ਰਮ ਵਾਲੀ ਗੱਲ ਹੈ ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ ਅੱਜ ਤੇ ਹੱਥ ਜੋੜੇ ਪਲ ਮੁੜਕੇ ਵੀ ਜੋੜਾਂਗੇ ਮੁੜਕੇ ਕਾਨੂੰਨ ਆਪਣਾ ਕੰਮ ਕਰੂਗਾ ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਉਹ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ ਸੀਲ ਕਰਵਾਵਾਂਗੇ ਜੇ ਕਿਸੇ ਕਿਸਾਨ ਦੇ ਨਾਲ ਕੇ ਵੀ ਜ਼ਿਮੀਦਾਰ ਦੇ ਨਾਲ ਇਹਨਾਂ ਦੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਲਬ ਕਰਵਾਉਂਦੇ